ਸਾਉਣ ਦਾ ਮਹੀਨਾ ਵਾ ਤੇ ਪੂੜੇ ਬਣਾਉਣ ਲੱਗੇ ਆਪਾਂ, ਤੇ ਆਜੋ ਵੇਹਨੇ ਆ ਕਿੱਦਾਂ ਬਣਦੇ ਆ। ਨਾ ਗੁੜ ਲਿਆ ਇਹ?
ਗੁੜ ਅੱਧਾ ਕਿਲੋ ਤੋਂ ਘੱਟ ਹੀ।
ਹਾਂ, ਹੈ
ਉਹ ਆਪਣੇ ਜਿੱਦਾਂ ਟੱਬਰ ਦੇ ਹਿਸਾਬ ਨਾਲ, ਪਰਿਵਾਰ ਦੇ ਹਿਸਾਬ
ਕਿਹਦੇ ਹਿਸਾਬ ਨਾਲ ਪਾਵਾਂ ਵਿੱਚ?
ਨਾਲ।
ਉਹ ਫੜਾਓ ਮੈਨੂੰ, ਇੱਧਰ ਕਰੋ।
ਨਹੀਂ, ਬਸ ਕਿ ਆਟਾ ਪਾਈ।
ਨਹੀਂ ਨਹੀਂ, ਥੋੜਾ ਜਿਹਾ ਪਾਵਾਂ ਆਟਾ। ਪਿੱਪਲ ਤੇ ਲੱਗ ਗਈ ਆ ਤੇ ਹੈ ਕੂਲਾ ਆ ਤੋੜੀ ਚਾਚਾ ਕੋਈ?
ਨਹੀਂ ਨਹੀਂ, ਕੂੜਾ ਥੋੜੀ ਹੁੰਦਾ।
ਅੱਛਾ, ਆਹ ਤੋੜਨਾ ਵਾ।
ਹਾਂ।
ਚੱਲ ਤੋੜ ਲੈ ਫਿਰ।
ਲਓ ਸਰ।
ਲੈ ਇੱਕ ਮੈਂ ਤੋੜਾਂ।
ਹਾਂ, ਵੱਡਾ ਹਾਂ ਹੈ ਤੋੜ।
ਆਹ ਤੋੜ। ਇੱਕ ਗੱਲ ਜੇ ਗਾਈਜ਼, ਇੱਕ ਕੰਮ ਹੋਰ ਕਰਿਓ ਵੀ ਜਿੱਦਾਂ ਕਿਲੋ ਪਾਣੀ ਆ ਨਾ, ਕਿਲੋ
ਤੇ ਨਾਲ ਵਿੰਗੇ ਟੇਢੇ ਪਾ ਮਾਂ ਭਾਰ ਤੇ ਬਣ ਜਾਂਦਾ।
ਹੌਲੀ ਹੌਲੀ।
ਛਿੱਟੇ ਨਾ ਪਵਾ ਲਈ ਹੁਣ।
ਕਿੰਨੇ ਟੌਪ ਦਾ ਪੂੜਾ ਬਣ ਗਿਆ ਜੀ। ਕਲਰ ਵੇਖ ਲਓ, ਕਲਰ ਕਲਰ ਜ਼ਿਆਦਾ ਵਧੀਆ ਆਉਣ ਡਿਆ ਜੀ।
ਕਲਰ ਤੇ ਆਉਣਾ ਹੀ ਆ।
ਵੇਖੋ ਸਹੀ ਗੋਲ ਕਿੰਨਾ ਬਣਿਆ ਵਾ।
ਗੁੜ ਦਾ ਬੜਾ ਵਧੀਆ।
ਤੁਸੀਂ ਕੀ Kheer ਪੂੜੇ ਖਾਣੇ ਆ?
ਹਾਂ।
ਹੈ?
ਹਾਂ।
ਠੀਕ ਆ।
ਨਹੀਂ, ਓਦਾਂ।
ਕਿੱਦਾਂ?
ਓਦਾਂ।
ਇਦਾਂ
ਵੀਡੀਓ ਚੈਨਲ ਤੇ ਸਬਸਕ੍ਰਾਈਬ ਕਰੋ।
ਕਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਅੱਜ Homemade ਕੋਈ ਨਾ ਕੋਈ ਚੀਜ਼ ਬਣਾਉਣ ਲੱਗੇ ਆ, ਆਜੋ ਤੁਹਾਨੂੰ ਵਿਖਾਉਨੇ ਆ। ਸਾਉਣ ਦਾ ਮਹੀਨਾ ਵਾ ਤੇ ਪੂੜੇ ਬਣਾਉਣ ਲੱਗੇ ਆ ਆਪਾਂ, ਤੇ ਆਜੋ ਵੇਹਨੇ ਆ ਕਿੱਦਾਂ ਬਣਦੇ ਆ ਤੇ ਨਾਲ ਬਣਾਵਾਂਗੇ ਆਪਾਂ। ਸੋ ਆਜੋ ਦੱਸੋ, ਆਹ ਵਾ ਆਟਾ ਬਣਾਉਣਾ ਕਿੱਦਾਂ, ਇਹ ਚ ਪਾਉਣਾ ਕੀ ਜੇ?
ਹਾਂ, ਹੋਰ।
ਹੈਂ?
ਹੋਰ।
ਅੱਛਾ, ਗੁੜ ਦੇ ਬਣਾਈਦੇ ਆ।
ਇਹ ਬਣਾ ਲਈਏ, ਬਣਦੇ ਬਣਾ।
ਚਲੋ ਫਿਰ Kheer ਤੇ ਬਣ ਗਈ ਹੈ ਨਾ। ਕਿੰਨਾ ਟਾਈਮ ਲੱਗ ਜੂ ਹੋਰ Kheer ਨੂੰ?
ਪੰਜ ਮਿੰਟ ਹੀ ਲੱਗਣੇ ਹੁਣ।
ਹੈਂ?
ਬਣ ਗਈ ਨਾ Kheer ਤੇ।
ਇਹ ਕੁੱਟਣਾ ਪੈਂਦਾ ਗੁੜ?
ਹੋਰ ਹੈਂ, ਕੀ ਨਹੀਂ ਗੁਰਪ੍ਰੀਤ?
ਮੰਮੀ ਦਾ ਵਲੌਗ ਬਣਾ ਦੋ।
ਮੈਂ ਕਿਹਾ ਕੁੱਟਣਾ ਪੈਂਦਾ ਗੁੜ।
ਕਰਨਾ ਹੈ।
ਨਾਲ ਨਾਲ ਬੋਲੀ ਜਾਓ।
ਹਾਂ, ਕੁੱਟਣਾ ਹੀ ਪੈਣਾ।
ਹੂੰ ਇਹ ਕੀ ਆ, ਚਾਹਣੀ ਆ?
ਚਾਣੀ।
ਸਹੀ ਆ।
ਇੰਨਾ ਗੁੜ ਰਹਿਣ ਹੀ ਦਈਏ ਫਿਰ।
ਹੈਂ?
ਇੰਨਾ ਗੁੜ ਰਹਿਣ ਹੀ ਦਈਏ, ਵੱਧ ਨਾ ਪਾਓ।
ਇਹ ਕੀ ਪੈ ਗਿਆ ਵਿੱਚ?
ਹੈਂ?
ਇਹ ਕੀ ਪੈ ਗਿਆ ਵਾ?
ਉਹ ਪਾ ਇੱਕ ਅੱਧਾ ਪਿਆ ਈ।
ਠੀਕ ਆ।
ਤੇ ਲਿਆ ਕਿੰਨਾ ਗੁੜ ਤੁਸੀਂ? ਕਿੰਨਾ ਗੁੜ ਲਿਆ ਇਹ?
ਗੁੜ ਅੱਧਾ ਕਿਲੋ ਤੋਂ ਘੱਟ ਹੀ।
ਹਾਂ, ਹੈਂ,
ਉਹ ਆਪਣੇ ਜਿੱਦਾਂ ਟੱਬਰ ਦੇ ਹਿਸਾਬ ਨਾਲ, ਪਰਿਵਾਰ ਦੇ,
ਕਿਹਦੇ ਹਿਸਾਬ ਨਾਲ?
ਆਪਣੇ ਪਰਿਵਾਰ ਦੇ ਹਿਸਾਬ ਨਾਲ ਜਿੰਨੇ ਕੁ ਬਣਾਉਣੇ ਆ।
ਹਾਂ,
ਵੱਡੇ ਪਰਿਵਾਰ ਦੇ ਕਿੱਲੋ ਵੀ ਗੁੜ ਲੱਗ ਜਾਂਦਾ, ਅੱਧਾ ਕਿੱਲੋ ਵੀ ਲੱਗ ਜਾਂਦਾ, ਨਿੱਕੇ ਦੇ ਪਾਈਆ ਜੀ ਬਣਾ ਲਈਦੇ ਆ।
ਸਹੀ ਗੱਲ ਹੈ। ਠੀਕ ਹੈ। ਗੁੜ ਪਹਿਲਾਂ ਘੋਲ ਲੈਣਾ ਵਾ, ਮਤਲਬ ਗੁੜ ਦੀ ਚਾਹਣੀ ਬਣਾ ਲੈਣੀ ਆ ਪਹਿਲਾਂ, ਤੇ ਫਿਰ ਫਿਰ ਵਿੱਚ ਆਟਾ ਪਾਈ ਜਾਣਾ ਵਾ, ਫਿਰ ਵਿੱਚ ਆਟਾ ਪਾਉਣਾ ਨਾ।
ਗੁੜ ਗੁੜ ਭੇ ਲੈਣਾ ਪਹਿਲਾਂ, ਭੇ ਲੈਣਾ ਗੁੜ ਅੱਧਾ ਕੁ ਘੰਟਾ, ਅੱਧਾ ਕੁ ਘੰਟਾ ਨਾ ਗੁੜ ਭੇ ਕੇ ਰੱਖ ਦੇਣਾ ਵਾ ਬਰੀਕ ਕਰਕੇ।
ਅੱਛਾ, ਅੱਧਾ ਘੰਟਾ ਗੁੜ ਭੇ ਕੇ ਤੇ ਰੱਖ ਦੇਣਾ ਵਾ, ਤੇ ਬਾਅਦ ਵਿੱਚ ਆਟਾ ਪਾਈ ਜਾਣਾ ਮੁੱਠ ਮੁੱਠ ਕਰਕੇ ਤੇ ਘੋਲੀ ਜਾਣਾ।
ਹਾਂ, ਮੁੜ ਕੇ ਭੇ ਕੇ ਤੇ ਫੇਰ ਇਹਨੂੰ ਪੁਣ ਕੇ ਤੇ ਫੇਰ ਘੋਲਣਾ ਵਿੱਚ ਆਟਾ।
ਅੱਛਾ, ਮਤਲਬ ਕੋਈ ਢੇਲੀ ਨਹੀਂ ਰਹਿਣੀ ਚਾਹੀਦੀ, ਜਿੱਦਾਂ ਢੇਲੀਆਂ ਢੇਲੀਆਂ ਆਪਾਂ ਬਾਹਰ ਕੱਢਤੀਆਂ ਵਾ ਗੁੜ ਦੀਆਂ।
ਕੱਢ ਦਿੱਤੀਆਂ ਮੈਂ ਕਿਹਾ ਮੈਂ ਬਥੇਰਾ ਗੁੜ ਵਾ,
ਹੂੰ,
ਮਿੱਠਾ ਵਾ।
ਸਹੀ ਹੈ। ਮੈਂ ਘੋਲਾਂ ਕਿੰਨਾ ਸਾਰਾ ਪਾਉਣਾ ਆਟਾ ਵਿੱਚ?
ਨਹੀਂ ਨਹੀਂ, ਹਿਸਾਬ ਨਾਲ ਹੀ
ਕਿੰਨਾ ਕੁ?
ਹੋਰ ਪਾ ਲੈਨੇ ਥੋੜਾ ਜਿਹਾ ਉਹ ਚ ਗੁੜ, ਫੇਰ ਹੋਰ ਪਾ ਲੈਨੇ, ਘੋਲ ਲੈਨੇ ਗੁੜ।
ਲਿਆਓ ਮੈਂ ਘੋਲਾਂ।
ਹੋਰ
ਦੱਸੋ ਹੁਣ, ਲਿਆਓ ਮੈਂ ਪਾਵਾਂ ਵਿੱਚ। ਉਹ ਫੜਾਓ ਮੈਨੂੰ, ਇੱਧਰ ਕਰੋ।
ਹੋਰ ਨਹੀਂ, ਬਸ ਕੇ ਆਟਾ ਪਾਈ।
ਨਹੀਂ ਨਹੀਂ, ਥੋੜਾ ਜਿਹਾ ਪਾ ਲੈਣ ਦੋ, ਥੋੜਾ ਜਿਹਾ ਪਾ ਲੈਣ।
ਥੋੜਾ ਕੁ ਪਾਵਾਂ ਆਟਾ, ਮੈਂ ਵੀ ਪਾ ਕੇ ਵੇਖਾਂ।
ਚਲੋ।
ਘੋਲੀ ਜਾਣਾ ਇਹਨੂੰ, ਕਿੰਨਾ ਕੁ ਟਾਈਮ ਘੋਲਣਾ ਵਾ?
ਥੋੜਾ ਕੋਈ ਨਹੀਂ, ਥੋੜਾ ਨਹੀਂ ਬਣਾਉਣਾ।
ਨਹੀਂ, ਮੋਟਾ ਜਿਹਾ ਕਰੀਦਾ ਵਾ ਪਹਿਲਾਂ ਕਿ ਕਿੱਦਾਂ?
ਆਹੋ ਕਰੇ
ਕਿੰਨਾ ਕੁ ਚਿਰ ਘੋਲੀਦਾ ਇਹਨੂੰ? ਫੜੋ, ਕਿੰਨਾ ਕੁ ਚਿਰ ਘੋਲਣਾ ਮੰਮੀ?
ਵੇਖ ਲਾ। ਬਸ ਦੋ ਕੁ ਮਿੰਟ ਹੋਰ, ਜਦੋਂ ਆ ਵਿੱਚ ਢੇਲੀ ਜਿਹੀ ਵਿਛ ਗਈ ਨਾ, ਜਦੋਂ ਢੇਲੀ ਜਿਹੀ ਵਿਛ ਗਈ ਲੈ ਲੇਸ ਵੱਜ ਗਈ।
ਅੱਛਾ, ਹੈਂ, ਜਦੋਂ ਆ ਮਤਲਬ ਪੂਰਾ ਬਰੀਕ ਹੋ ਗਿਆ ਗੁੜ।
ਹਾਂ, ਢੇਲੀਆਂ ਜਦੋਂ
ਮੈਂ ਹੱਥ ਧੋਲਾ, ਮੇਰੇ ਦੇ ਹੱਥਾਂ ਨੂੰ ਆਟਾ ਲੱਗ ਗਿਆ ਤੇ। ਮੈਂ ਹੱਥ ਧੋਲਾ, ਮੇਰੇ ਦੇ ਹੱਥਾਂ ਨੂੰ ਆਟਾ ਲੱਗ ਗਿਆ।
ਮਿੰਟ ਤਾਂ ਆਪਾਂ ਪੰਜ ਕੁ ਮਿੰਟ ਉੱਤੇ ਪਿਆ ਰਹਿਣ ਦਾਂਗੇ ਨਾ, ਪੰਜ ਕੁ ਮਿੰਟ ਪਿਆ ਰਹਿਣ ਦਾਂਗੇ ਹੋਰ
ਕਿੱਦਾਂ? ਐਦਾਂ ਹੀ ਮੋਟੇ ਨੂੰ।
ਨਹੀਂ ਜਾਣਾ ਫਿਰ। ਉਹਨਾਂ ਦਾ ਲੱਗਦਾ ਭੇ ਕੇ ਰੱਖ ਦੇਣਾ ਆਟਾ, ਜ਼ਿਆਦਾ ਗੁੰਨਾ ਹੋਵੇ, ਛੇਤੀ ਹੋ ਜਾਂਦਾ।
ਠੀਕ। ਬਾਕੀ ਇੱਕ ਗੱਲ ਜੇ ਗਾਈਜ਼, ਇੱਕ ਕੰਮ ਹੋਰ ਕਰਿਓ ਵੀ ਜਿੱਦਾਂ ਕਿਲੋ ਪਾਣੀ ਆ ਨਾ, ਕਿਲੋ ਪਾਣੀ 'ਚ ਅੱਧਾ ਕਿਲੋ ਗੁੜ ਪਾਉਣਾ ਆਪਾਂ, ਤੇ ਫੇਰ ਉਹਨੂੰ ਆਪਾਂ ਘੋਲਣਾ ਵਾ। ਤੇ ਹੁਣ ਬਸ ਸਾਡਾ ਘੋਲ ਹੀ ਚੱਲਿਆ ਵਾ, ਥੋੜਾ ਟਾਈਮ ਹੀ ਰਹਿ ਗਿਆ। ਤੇ ਕਿੰਨਾ ਟਾਈਮ ਮੰਮੀ ਬਾਅਦ 'ਚ ਰੱਖਣਾ ਇਹਨੂੰ ਇਦਾਂ?
ਦੋ ਕੁ ਮਿੰਟ ਬਸ, ਦੋ ਕੁ ਮਿੰਟ ਹੀ।
ਹੈਂ, ਮਤਲਬ ਪੰਜ ਮਿੰਟ ਇਦਾਂ ਪਿਆ ਰਹਿਣ ਦੇਣਾ ਜਾਂ ਦੋ ਪੰਜ, ਦੋ ਤੋਂ ਪੰਜ ਮਿੰਟ।
ਹਾਂ ਹਾਂ, ਬਣ ਗਿਆ ਤੇ
ਤੇ ਇਹਨਾਂ ਪੂੜਿਆਂ ਦਾ ਨਾਂ ਕੀ ਆ?
ਇਹ ਹੈਗੇ ਤਵੇ ਵਾਲੇ ਪੂੜੇ।
ਤਵੇ ਵਾਲੇ। ਤਵੇ ਵਾਲੇ ਮਿੱਤਰੋ ਪੂੜੇ ਬਣ ਲੱਗੇ ਜੇ ਅੱਜ, ਸਵਾਦ ਪੂਰੇ ਲੱਗਣਗੇ, ਘੈਂਟ ਹੋਣਗੇ।
ਜਿਹੜੇ ਤਵੇ ਜਿਹੜੇ ਹੁੰਦੇ ਆ, ਜਿਹੜੇ ਤਵੇ ਜਿਹੜੇ ਹੁੰਦੇ ਆ,
ਹੈਂ? ਆਹੋ, ਕਿੱਦਾਂ ਤਵੇ ਜੱਡੇ ਹੁੰਦੇ ਆ?
ਇਹ ਮਾਲ ਪੂੜੇ,
ਹਾਂ, ਪਰ ਉਹ ਤਲੇ ਹੁੰਦੇ ਨਾ, ਉਹ ਉਹ ਕੜਾਹੀ 'ਚ ਤਲੀ ਦੇ ਨਾ, ਇਹ ਚੱਕਰ
ਇਹ ਤਵੇ ਵਾਲੇ, ਇਹ ਤਵੇ ਵਾਲੇ।
ਤਵੇ ਵਾਲੇ ਪਤਲੇ ਪੂੜੇ ਹੁੰਦੇ ਆ।
ਹੈ।
ਤਵੇ ਵਾਲੇ ਜਿਹੜੇ ਆ ਪਤਲੇ ਪੂੜੇ ਹੁੰਦੇ ਆ, ਜਿਹੜੇ ਮਾਲ ਪੂੜੇ ਹੁੰਦੇ ਆ ਉਹ ਮੋਟੇ ਹੁੰਦੇ ਤੇ ਉਹ ਖੰਡ ਵਾਲੇ ਹੁੰਦੇ ਆ।
ਹਾਂ, ਮਾਲ ਪੂੜੇ ਅਸੀਂ ਇੱਕ ਦਿਨ ਖਾਦੇ।
ਅੱਛਾ ਅੱਛਾ। ਤੇ ਇਹ ਪਹਿਲਾਂ ਜਿਹੜੀਆਂ ਜਨਾਨੀਆਂ ਬਣਾਉਂਦੀਆਂ ਨੇ, ਪਹਿਲਾਂ ਬਜ਼ੁਰਗ ਜਨਾਨੀਆਂ ਪਹਿਲਾਂ
ਇਹ ਉਹ ਆ
ਮਤਲਬ, ਹਾਂ, ਇਹ ਮਤਲਬ ਤੇ ਇਹ ਪਹਿਲਾਂ ਜਿਹੜੇ ਪਿੱਪਲ ਦੇ ਪੱਤੇ ਹੁੰਦੇ ਸੀ ਨਾ, ਉਹਦੇ ਉਹਦੇ ਨਾਲ ਇਹਨੂੰ ਖਿਲਾਰਦੀਆਂ ਹੁੰਦੀਆਂ ਸੀ ਇਦਾਂ।
ਮਾਲ ਪੂੜੇ ਤੇ ਹੁਣ ਹੀ ਚੱਲੇ ਮੇਰੇ ਖਿਆਲ ਨਾਲ। ਮਾਲ ਪੂੜੇ ਮਿੱਤਰੋ ਹੁਣ ਚੱਲੇ ਜੇ ਗਾਈਜ਼। ਆਹੋ, ਤੋੜ ਕੇ ਲਿਆਵਾਂ ਪਿੱਤਲ ਦਾ ਪੱਤਾ ਮੈਂ? ਹੈਂ, ਤੋੜ ਲਿਆਉਣਾ ਵਾ।
ਹਾਂ, ਨਹੀਂ ਨਹੀਂ, ਹੁਣ ਨਹੀਂ ਉਹ ਰਿਵਾਜ ਹੈਗੇ।
ਓਹੋ, ਰਿਵਾਜ ਲੈ ਆਉਨੇ ਆ ਨਾ।
ਚੱਲ ਜੇ ਪੁਰਾ ਪੁਰਾਣਾ ਰਿਵਾਜ ਵੇਖਣਾ ਵਾ ਤੇ ਫਿਰ ਪਿੱਪਲ ਦਾ ਪੱਤਾ ਜਿਹੜਾ ਵਾ ਉਹਦੇ,
ਨਹੀਂ ਨਹੀਂ, ਹੁਣ ਅਸੀਂ ਨਵੇਂ ਰਿਵਾਜ ਨਾਲ ਬਣਾਉਣੇ ਆ ਨਾ, ਹੁਣ ਅਸੀਂ ਨਵੇਂ ਰਿਵਾਜ ਨਾਲ
ਹੈਂ?
ਨਹੀਂ ਤੁਸੀਂ ਇੱਕ ਪਿੱਪਲ ਦੇ ਪੱਤੇ ਨਾਲ ਇੱਕ ਵਾਰੀ ਮਤਲਬ ਵਿਖਾ ਲਓ ਕਿੱਦਾਂ।
ਬਣਾਉਣੇ ਆ। ਨਹੀਂ, ਉਹ ਪਿੱਪਲ ਦੇ ਪੱਤੇ ਦਾ ਕਿਉਂ ਬਣਾਉਣੇ ਆ?
ਹਾਂ, ਨਹੀਂ, ਇੱਕ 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 ਪੱਤਾ ਤੋੜ ਕੇ ਲਿਆਉਣਾ ਮੈਂ, ਆਪ ਬਣਾਉਣੇ ਇੱਕ ਪਿੱਪਲ
ਨਹੀਂ, ਵਿਖਾ ਲਓ।
ਆਹ ਵੇਖ ਲੈ, ਆਪਾਂ ਐ ਕਰਕੇ ਇਹਦੇ ਨਾਲ ਬਣਾ ਲੈਣੇ ਨਾ।
ਦੇ ਪੱਤੇ ਨਾਲ। ਅੱਛਾ, ਲਿਆਵਾਂ ਬਾਹਰੋਂ ਮੈਂ?
ਅੱਛੀ ਨਾ ਨਹੀਂ, ਪਿੱਪਲ ਦਾ ਪੱਤਾ ਤਾਂ ਨਹੀਂ ਚਾਹੀਦਾ
ਲਿਆ ਪਿੱਪਲ ਦਾ ਪੱਤਾ।
ਹਾਂ,
ਤੇ ਹੁਣ ਪਿੱਪਲ ਦੇ ਪੱਤੇ ਬੜੇ ਸਾਫ਼ ਹੁੰਦੇ ਆ।
ਕੋਈ ਨਹੀਂ, ਇੱਕ ਲੈ ਕੇ ਆਉਣੇ, ਇੱਕ ਲੈ ਕੇ ਆਉਣੇ ਆ ਬਾਹਰੋਂ। ਚੱਲ ਚਾਚਾ। ਇੱਕ ਗੱਲ ਇਹ ਆ ਵੀ ਪਿੱਪਲ ਦੇ ਪੱਤੇ ਪਿੱਪਲ ਦੇ ਲਾਗੇ ਹੀ ਆ ਤੇ ਹੈ ਕੂਲਾ ਆ ਤੋੜੀ ਚਾਚਾ ਕੋਈ।
ਨਹੀਂ ਨਹੀਂ, ਕੂਲਾ ਥੋੜੀ ਹੁੰਦਾ।
ਅੱਛਾ, ਆਹ ਤੋੜਨਾ ਵਾ, ਚੱਲ ਤੋੜ ਲਾ ਫਿਰ।
ਹਾਂ, ਲਓ ਸਰ।
ਲੈ ਇੱਕ ਮੈਂ ਤੋੜਾਂ, ਆਹ ਤੋੜਦਾ।
ਹਾਂ, ਵੱਡਾ ਵੱਡਾ ਵੱਡਾ। ਇਹ ਇਹ ਖਰਾਬ ਉਹ ਉੱਪਰਲਾ।
ਕਿਹੜਾ?
ਚੱਲ ਇਹੋ ਤੋੜ ਲਓ।
ਇਹੋ ਤੋੜ ਲੈਨੇ ਆ ਕਿ ਆਹ ਤੋੜੀਏ? ਆਹ ਤੋੜਦੇ ਕੂਲ। ਨਹੀਂ ਨਹੀਂ, ਵੱਡਾ ਚਾਹੀਦਾ ਵਾ।
ਨਹੀਂ, ਕੂਲਾ ਨਹੀਂ, ਵੱਡਾ ਚਾਹੀਦਾ ਵਾ। ਆ ਆ ਆ ਤੋੜ।
ਆਹ ਤੋੜਾਂ।
ਹਾਂ, ਉੱਤੋਂ ਉੱਤੋਂ ਉਹਦੇ ਡੰਡੇ।
ਇਹ ਬਸ ਠੀਕ ਆ, ਟੁੱਟ ਗਿਆ ਜੀ।
ਚੱਲ ਲਓ, ਆ ਦੋ ਤੂੰ ਲੈ ਜਾ, ਜਿਹੜਾ ਚੰਗਾ ਲੱਗੇਗਾ।
ਆਹੋ
ਇਹਨਾਂ ਧੋ, ਮੰਮੀ ਧੋਏਗੀ। ਆਹ ਮੁੜ ਕੇ ਉਹਨੇ ਬ- ਜਿੱਦਾਂ ਬਣਾਉਣਾ ਵਾ ਇਹਨੂੰ, ਉਹਨੂੰ ਜਿੱਦਾਂ ਸ਼ੇਪ 'ਚ ਬਣਾਉਣਾ ਵਾ, ਉਹ ਉਹ ਹੀ ਬਣਾ ਕੇ ਦੱਸੇਗੀ ਤੂੰ, ਮਤਲਬ ਵੀ ਉਹ ਕਰ ਚੱਲੂਗੇ।
ਆਹੋ, ਇਹ ਤੇ ਗੱਲ ਹੈਗੀ। ਹੂੰ, ਧੋਣੇ ਪੈਣੇ ਪਹਿਲਾਂ ਇਹਨਾਂ ਨੂੰ, ਇਹਨਾਂ ਦੇ ਸਾਬਣ ਹੀ ਲਾਉਣਾ ਪੈਣਾ ਲੱਗਦਾ ਮੈਨੂੰ। ਲਓ ਮੰਮੀ, ਲੈਣ ਦੇ ਜੇ ਪੱਤੇ, ਧੋ ਲਓ ਇਹਨਾਂ ਨੂੰ, ਫੜੋ।
ਇੱਕ ਅੱਧਾ ਹੀ ਚਾਹੀਦਾ ਵਾ, ਇੱਕ ਹੀ ਚਾਹੀਦਾ, ਦੂਜਾ ਨਹੀਂ।
ਹੈਂ, ਧੋ ਲਓ ਨਾ।
ਮੈਂ ਨਹੀਂ ਬਣਾਉਣੀ।
ਲਿਆਂਦੇ ਪਰ ਅਸੀਂ ਸਖਤ ਜੇ ਤੋੜ ਕੇ, ਸਖਤ ਦਾ ਹੀ ਫਾਇਦਾ ਨਾ। ਆ ਬਸ ਠੀਕ ਹੈ, ਆਪਾਂ ਨੂੰ ਕਿਹੜਾ ਜ਼ਿਆਦਾ ਦੂਰ ਜਾਣਾ ਪੈਣਾ, ਸਾਹਮਣੇ ਤੇ ਪਿੱਪਲ ਘਰ ਦੇ, ਇਸੇ ਕਰਕੇ ਤੋੜ ਲਿਆਂਦੇ ਹੈਗੇ।
ਹੁਣ ਤੇ ਸਿੱਪੀਆਂ ਸੁੱਪੀਆਂ ਨੇ ਬਣਾ ਲੈਂਦੇ ਜਿੱਦਾਂ ਤੁਸੀਂ ਜਾਂਦੇ ਜੇ, ਪਰ ਪੁਰਾਣਾ ਜ਼ਮਾਨਾ ਇਹੋ ਹੀ ਹੈ, ਓਲਡ ਟਾਈਮ।
ਆਹੋ।
ਹੋ ਗਿਆ ਤਵਾ ਗਰਮ, ਤੇਲ ਲਾ ਕੇ ਤੇ ਫਿਰ ਉੱਤੇ ਮਤਲਬ ਆ ਸਪਰੈਡ ਕਰਨਾ ਵਾ ਜੋ ਆਪਾਂ ਬਣਾਇਆ ਵਾ, ਜਿੱਦਾਂ ਗੁੜ ਦਾ ਤੇ ਪਾਣੀ ਦਾ, ਫਿਰ ਬਣ ਜਾਣੇ ਤਵੇ ਵਾਲੇ ਪੂੜੇ। ਇੱਧਰ ਕੀ ਰੱਖਣਾ?
ਇੱਧਰ Kheer ਮੈਂ ਅਜੇ ਬਣੀ ਨਹੀਂ ਪੂਰੀ। ਹਾਂ, ਤੇਰਾ ਸ਼ਾਮ ਨੂੰ ਬਣਾਉਣ ਲੱਗੇ ਸੀ ਨਾ, ਲਾਗੇ ਰਹਿੰਦੀ ਰਹੂਗੀ ਉਦੋਂ ਨੂੰ ਮੁੜ ਕੇ ਪੂਰੇ ਤਿਆਰ ਹੋ ਜਾਣਗੇ।
ਆਹੋ, ਲਾਗੇ ਉਬਲਦੀ ਰਹੂਗੀ। ਮੇਰੇ ਖਿਆਲ ਨਾਲ ਹੁਣ ਤੇ ਮੰਮੀ ਆਪਾਂ ਨੂੰ ਸੱਤ ਅੱਠ ਮਿੰਟ ਹੋ ਗਏ ਨੇ ਇਹਨੂੰ ਰੱਖਿਆ ਨੂੰ। ਬਾਹਰ ਪੱਤੇ ਬਾਹਰ ਪੱਤੇ ਲੈਣ ਚੱਲ ਗਏ ਤਾਂ ਜ਼ਿਆਦਾ ਟਾਈਮ ਲੱਗ ਗਿਆ ਨਾ।
ਆਹ ਬਣ ਜਾਣੇ, ਵਧੀਆ ਬਣ ਜਾਣਾ ਵਾ।
ਹਾਂ, ਕਲਰ ਕਿੰਨਾ ਵਧੀਆ ਆਉਣ ਡਿਆ ਨਾ ਇਹਦਾ।
ਗੁੜ ਵਾਲਿਆਂ ਦਾ ਕੀ ਆ ਕਿ ਖੰਡ ਵਾਲੇ ਤਾਂ ਜਲੇਬਾਂ ਨੂੰ ਬਣ ਜਾਂਦੇ ਆ।
ਹੈਂ? ਅੱਛਾ, ਖੰਡ ਵਾਲੇ ਵੀ ਹੁੰਦੇ ਆ?
ਖੰਡ ਵਾਲੇ ਕੀ ਹੁੰਦੇ ਆ?
ਕਿਹੜੇ?
ਇਹਨਾਂ ਨੂੰ ਭਾਵੇਂ ਖੰਡ ਵਾਲਾ, ਇਹਨਾਂ ਨੂੰ ਕੀ ਆ?
ਇਹਨਾਂ ਦੇ ਭਾਵੇਂ ਖੰਡ ਪਾ ਲਈਏ।
ਖੰਡ ਵਾਲਾ ਤਾਂ ਆਪਾਂ ਕਿਹੜਾ ਕਿਤੇ ਆਪਣੇ ਨੁਕਤੇ ਕਰਦੇ
ਹੂੰ
ਹੈਂ।
ਬਾਕੀ ਇੱਕ ਗੱਲ ਆ ਗਾਈਜ਼, ਜੇ ਤੁਹਾਨੂੰ ਆਹ ਵਲੌਗ ਸਾਡਾ ਪਸੰਦ ਆਇਆ ਨਾ ਤੇ ਆਪਾਂ ਮਾਲ ਪੂੜੇ ਬਣਾਵਾਂਗੇ ਜਲਦੀ ਥੋੜੇ ਦਿਨਾਂ ਤੱਕ, ਫਿਰ ਫਿਰ ਉਹ ਤੁਹਾਨੂੰ ਦੱਸਾਂਗੇ ਕਿੱਦਾਂ ਬਣਾਈਦੇ ਆ Homemade. ਜਿੱਦਾਂ ਆਪਾਂ ਕੁਝ ਵੀ ਬਣਾਉਣਾ ਆ ਤੇ Homemade ਤੁਹਾਨੂੰ ਬਣਾ ਕੇ ਦੱਸਾਂਗੇ ਵੀ ਮਾਲ ਪੂੜੇ ਕਿੱਦਾਂ ਦੇ ਬਣਦੇ, ਕਿੱਦਾਂ ਬਣਾਈਦੇ ਆ ਤੇ ਕੀ ਕੀ ਪਾਉਣਾ ਪੈਂਦਾ ਉਹਦੇ ਲਈ। ਪਰ ਅੱਜ ਤੇ ਤਵਾ ਪੂਰਾ ਚੱਲਣ ਲੱਗਾ। ਆਹ ਤੇਲ ਹੈ ਕੋੜਾ, ਤੇ ਇਹਦੀ ਜਗ੍ਹਾ ਤੇ ਘਿਓ ਘਿਆ ਲਾ ਸਕਦੇ ਜਾਂ ਕਿੱਦਾਂ? ਨਹੀਂ,
ਨਹੀਂ, ਇਹ ਤੇਲ ਨਾਲ ਹੀ ਬਣੇ।
ਤੇਲ ਨਾਲ ਹੀ ਬਣਦੇ ਆ। ਅੱਛਾ,
ਵਾਹਿਗੁਰੂ। ਵਾਹਿਗੁਰੂ।
ਇਦਾਂ ਬਾਹਰ ਆਪਾਂ ਪਾ ਕੇ ਇੱਕ ਕੜਛੀ ਤੇ ਸਪਰੈਡ ਕਰ ਲੈਣਾ ਬਾਅਦ ਵਿੱਚ। ਹੋਰ ਅਫਸਰੋ, ਠੀਕ ਠਾਕ ਜੀ?
ਵਧੀਆ ਵਧੀਆ। ਅੱਜ ਪੂੜੇ ਚੰਗੀ ਤਰ੍ਹਾਂ ਬਣਾਉਣੇ ਜੀ,
ਮੈਂ ਆਨਾ ਪੂਰੀ ਯੈਸ ਕਰਾ ਦਿਆਂਗੇ।
ਠੀਕ ਆ? ਜੇ ਕੋਈ ਕਮੀ ਰਹੀ ਤੇ ਫੇਰ ਹਿਸਾਬ ਲਾ ਲਿਓ, ਫੇਰ ਲਾ ਲਿਓ ਹਿਸਾਬ ਆਪਦਾ।
ਫੇਰ ਗਲਤ ਗੱਲ ਆ ਹੈ। ਨਹੀਂ ਨਹੀਂ, ਕਮੀ ਨਹੀਂ ਰਹਿਣ ਦਿੰਦੇ।
ਨਹੀਂ, ਇਸ ਕੰਮ ਨੂੰ ਤੁਹਾਨੂੰ ਇਹ ਕੰਮ ਮੈਂ ਕਿਹਾ ਰੈਡੀ, ਗੱਲ ਪੱਟ ਕੱਢ ਦਿਆਂਗੇ।
ਤੁਸੀਂ ਰੈਡੀ ਹੋ ਜਾਓ, ਬਸ ਖਾਣ ਲਈ ਰੈਡੀ ਹੋ ਜਾਓ ਤੁਸੀਂ। ਹੈਂ, ਬੁਰਸ਼ ਕਰ ਓਏ ਕਰਾਇਆ, ਦੰਦ ਦੁੰਦ ਤਿੱਖੇ ਕਰ ਲਓ ਖਾਣ ਲਈ।
ਮੈਂ ਕਿਹਾ ਦੰਦ ਖੁੱਡੇ ਕਰ ਲਾਂਗੇ।
ਹਾਂ, ਹੁਣ ਤਾਂ ਪੱਤੇ ਨਾਲ ਕਰ ਦਿੰਦੇ ਆ ਤੇ
ਐਰਕਾਂ ਪੱਤੇ ਨਾਲ ਸਪਰੈਡ ਕਰਦੇ ਆ ਨਾ, ਵੱਡਾ ਪੂੜਾ ਨਾਲੇ ਕਰੋ ਸਪਰੈਡ ਭਲਾ। ਉਹਨਾਂ ਜ਼ਿਆਦਾ ਵਧੀਆ ਹੁੰਦਾ ਨਾ ਸਿੱਪੀ ਨਾਲ।
ਪੱਤੀ ਨਾਲ ਹੀ ਹੁਣ ਕੌਣ ਪੱਤੇ ਪੱਤੇ ਲੈਂਦਾ ਹੀ ਹੈ। ਹੁਣ ਕੌਣ ਪੱਤੇ ਪੱਤੇ ਲੈਂਦਾ, ਨਹੀਂ ਜਾਣਾ ਫਿਰ।
ਨਹੀਂ ਇੱਕ ਰਾਂ ਪਰ ਇੱਕ ਇੱਕ ਆਰਗੈਨਿਕ ਜੀ ਵਾਈਬ ਆਉਂਦੀ ਆ ਨਾ ਇਹਦੇ ਨਾਲ, ਪੱਤੇ ਨਾਲ। ਇਹ ਕਰਕੇ ਮੈਂ ਕਿਹਾ ਚਲੋ ਪੱਤੇ ਤੋੜ ਕੇ ਲਿਆਉਣੇ, ਪੱਤੇ ਨਾਲ ਬਣਾ ਕੇ ਵੇਹਨੇ ਆ।
ਪੱਤੇ ਨਾਲ ਵਿੰਗੇ ਟੇਢੇ ਪਾ ਮਹਾਭਾਰਤ ਬਣ ਜਾਂਦਾ।
ਆਹੋ ਇਹ ਤੇ ਗੱਲ ਹੈਗੀ ਆ, ਹੋਰ ਹੀ ਹੋਰ ਹੀ ਕੋਈ ਨਕਸ਼ਾ ਹੀ ਬਣ ਗਿਆ ਤੇ ਇਹਦੇ ਕਿਸੇ ਦੇਸ਼ ਦਾ ਤਾਂ ਨਕਸ਼ਾ ਹੀ ਬਣ ਗਿਆ ਵਾ ਤੇ।
ਕਿਆ ਬਣ ਗਿਆ ਨਾ ਭਾਰਤ ਦਾ।
ਹੈਂ
ਕੋਠੇ ਤੇ।
ਕੋਠੇ ਤੇ ਪਾਉਣੇ ਆ ਦੋ ਪੂੜੇ, ਪਹਿਲੇ ਪੂੜੇ ਦੋ ਕੋਠੇ ਤੇ ਪਾਵਾਂਗੇ। ਸਵੇਰ ਤੱਕ ਖਾ ਜਾਣੇ ਪੰਛੀਆਂ ਵੀ।
ਉੱਦਾਂ ਤੇ ਆਪਾਂ ਆਪਣਾ ਤੇ ਇਹ ਆ ਵੀ ਆਪਾਂ ਉੱਦਾਂ ਦੇ ਲੋਕੀ ਚਾਰ ਵਜੇ ਬਹਿ ਪੈਂਦੇ ਆ।
ਹੈਂ
ਆਪ ਲੋਕੀ ਤੇ ਚਾਰ ਵਜੇ ਬਹਿ ਪੈਂਦੇ ਬਣਾਉਣ, ਤੇ ਆਪਾਂ ਰੋਟੀ ਵੀ ਖਾਣਾ ਵੀ ਲੇਟ ਖਾਂਦੇ ਆ ਨਾ।
ਹਾਂ ਹੂੰ
ਆਪਾਂ ਆਪਣੇ ਹਿਸਾਬ ਨਾਲ ਅਸੀਂ ਜਦੋਂ ਖਾਣੇ ਉਦੋਂ ਬਣਾ ਲਈਦੇ।
ਪਰ ਆਹ ਟਾਈਮ ਵਧੀਆ ਵਾ ਚਾਰ ਵਜੇ ਨਾ।
ਆਪਾਂ ਜਦੋਂ ਖਾਣੇ ਉਦੋਂ ਬਣਾਉਣੇ ਆ, ਅਸੀਂ ਇਹ ਥੋੜਾ ਇਕੱਠੇ ਕਰਨੇ ਆ।
ਹੂੰ ਆਪੋ ਆਪਣਾ ਟਾਈਮ ਹੁੰਦਾ, ਮਤਲਬ ਕਹਿਣ ਦਾ ਵੀ ਆਪੋ ਆਪਣਾ ਟਾਈਮ ਹੁੰਦਾ ਵੀ ਜਿਹੜੇ ਟਾਈਮ ਜਿਹੜੇ ਰੋਟੀ ਖਾਂਦੇ ਆ, ਮਤਲਬ ਕੋਈ ਵੀ ਜਿੰਨੀਆਂ ਫੈਮਲੀਆਂ ਜਿਹੜੇ ਟਾਈਮ ਰੋਟੀ ਖਾਂਦੀਆਂ ਉਸ ਟਾਈਮ ਮਤਲਬ ਪੂੜੇ ਬਣਾਉਂਦੀਆਂ ਵਾ।
ਹਾਂ ਹਾਂ ਹਾਂ
ਤੇ ਆਪਾਂ ਹੁਣ ਆਪਣਾ ਟਾਈਮ ਹੀ ਆ ਲੇਟ ਦਾ, ਆਪਾਂ ਰਾਤ ਨੂੰ ਜ਼ਿਆਦਾਤਰ ਰੋਟੀ ਖਾਈ ਦੀ, ਇਹ ਕਰਕੇ ਹੁਣ ਆਪਾਂ ਇਸ ਵੇਲੇ ਪੂੜੇ ਬਣਾਉਂਦੇ ਆ ਰਾਤ ਨੂੰ ਹਨੇਰੇ।
ਹਾਂ। ਆਪਾਂ ਨੌ ਨੌ ਕੁ ਵਜੇ ਨਾਲ ਕਰੀਦੀ ਆ, ਨੌ ਕੁ ਵਜੇ ਨਾਲ ਬਣਾਈ ਦੀ ਆ।
ਹੈਂ ਹੂੰ ਉਹੀ ਅੱਠ ਨੌ ਅੱਠ ਅੱਠ ਨੌ ਵਜੇ।
ਫੇਰ ਕਰਕੇ ਆਪਾਂ ਲੇਟ ਬਣਾਉਣੇ
ਹੂੰ
ਮੈਂ ਕਿਹਾ ਮੈਂ ਗਿਆ ਹਾਂ ਮੱਝ ਚੋਣ ਤੇ ਮੈਂ ਉੱਥੋਂ ਫੋਨ ਕਰਨ ਡਿਆ ਤੁਹਾਨੂੰ ਵੀ ਦੂਜੀ ਬਾਲਟੀ ਲੈ ਆਓ, ਇਹ ਮੇਰੇ ਕੋਲ ਲੈ ਜਾਓ, ਭਰਤੀ ਹੈ।
ਹਾਂ ਲੈ ਆ ਜ਼ਿਆਦੀ ਭਰਤੀ ਆ ਤੇ ਦੁੱਧ ਕਿਉਂ ਨਹੀਂ ਦੇਣ ਡਈ ਆ ਡੈਡੀ?
ਆਹੋ, ਕੀ ਪਤਾ ਹੁਣ ਮੈਨੂੰ, ਮੈਨੂੰ ਨੀ ਪਤਾ, ਕੱਟੀ ਚੁੰਗ ਜਾਂਦੀ।
ਹੈਂ ਫੀਡ ਫੀਡ ਤੇ ਉਦੋਂ ਆਪਾਂ ਲੈ ਗਏ ਆਏ, ਦਿੰਦੀ ਕਿਉਂ ਨਹੀਂ ਦੁੱਧ?
ਮੈਂ ਕਿਹਾ ਖਲ ਪਾਉਣ ਡਿਆ, ਤੇਲ ਦੇਣ ਡਿਆ, ਪੱਠੇ ਆ ਵਧੀਆ ਟੌਪ ਦੇ ਪੈਣ ਡੇ ਆ।
ਹੂੰ ਪਰ ਇੱਕ ਗੱਲ ਜੇ ਗਰਮੀ ਜ਼ਿਆਦੀ ਆ, ਗਰਮੀ ਦਾ ਕਰਕੇ ਹੋ ਸਕਦਾ।
ਹੈਂ, ਗਰਮੀ ਨਹੀਂ ਬੇਸ਼ਰਮੀ ਆ ਮੱਝ ਦੀ,
ਗਰਮੀ ਨਹੀਂ ਬੇਸ਼ਰਮੀ ਆ।
ਗਰਮੀ ਨਹੀਂ ਬੇਸ਼ਰਮੀ ਆ।
ਅੱਛਾ
ਖਾ ਖੂ ਕੇ
ਕੱਲ ਦਿੱਤਾ ਹੈ ਪੂਰਾ ਕਿ ਅੱਜ ਹੀ ਇਦਾਂ ਆ? ਕੱਲ ਪੂਰਾ ਹੈ ਹੈ
ਕੱਲ ਤੇ ਪੂਰਾ ਕੱਲ ਤੇ ਬਾਲਟੀ ਐ ਮਾਲੋ ਮਾਲ ਕੀਤੀ।
ਫਿਰ ਅੱਜ ਹੀ ਅੱਜ ਅੱਜ ਹੀ ਚੱਕਰ ਪਿਆ ਏ। ਲਓ ਵੀ ਮਿੱਤਰੋ ਹੋ ਗਿਆ ਜੇ ਰੈਡੀ। ਤੇ ਮੰਮੀ ਅੱਜ ਤਾਂ ਕਾਲਾ ਕਾਲਾ ਜਿਹਾ ਹੋ ਗਿਆ, ਇਹਦਾ ਕੋਈ ਚੱਕਰ ਤਾਂ ਨਹੀਂ ਹੈਗਾ?
ਕੋਈ ਗੱਲ ਨਹੀਂ, ਫੇਰ ਕੀ ਆ,
ਹੈ ਬਣ ਗਿਆ ਜੀ, ਹੋ ਗਿਆ ਜੀ ਰੈਡੀ। ਪਹਿਲਾ ਪੂੜਾ ਹੋ ਗਿਆ ਜੀ ਸਾਡਾ ਰੈਡੀ। ਇਹ ਪਾਸੇ Kheer ਰੱਖਤੀ ਆਪਾਂ ਵੀ ਓਨਾ ਚਿਰ ਬਣ ਜਾਣੀ ਪੂਰੀ ਉਦੋਂ ਤੱਕ ਜਦੋਂ ਤੱਕ ਆਪਣੇ ਪੂਰੇ ਮਤਲਬ ਬਣਨੇ ਨਾ ਪੂੜੇ ਤਿਆਰ ਹੋਣੇ ਆ ਜਦੋਂ ਤੱਕ, ਓਨਾ ਚਿਰ ਤੱਕ ਆਪਣੀ Kheer ਵੀ ਰੈਡੀ ਹੋ ਜਾਣੀ ਆ। ਤੇ ਵੇਹਨੇ ਆ ਕਿੱਦਾਂ ਦੇ ਬਣੇ ਆ, ਚੈੱਕ ਕਰਦੇ ਆ। ਐਦਾਂ ਪਹਿਲਾਂ ਕੌੜਾ ਤੇਲ ਲਾ ਕੇ ਇੱਕ ਸਪੂਨ ਤੇ ਬਾਅਦ ਵਿੱਚ ਇੱਕ ਕੜਛੀ ਉੱਤੇ ਪਾ ਲੈਣੀ ਆ। ਐਦਾਂ ਸਪਰੈਡ ਕਰ ਲੈਣੀ ਬਾਹਰ।
ਇਹ ਬਣਾਉਣੇ ਆ ਗੋਲੇ।
ਬਣ ਆ ਜ਼ਿਆਦਾ ਵਧੀਆ ਬਣਿਆ ਨਾ, ਪਤਲਾ ਜਿਹਾ
ਇਹ ਵਧੀਆ ਬਣਿਆ ਵਧੀਆ ਏਦਾਂ ਏਦਾਂ ਵਧੀਆ ਇਹਨਾਂ ਪੱਤੇ ਨਾਲ ਨਹੀਂ ਇਹਨਾਂ ਹੁਣ ਹੁਣ ਏਦਾਂ ਆਵੇ ਇਹਦੇ ਨਾਲ ਸਿੱਪੀ ਨਾਲ ਵਧੀਆ ਬਣੇ।
ਹੈ। ਹਾਂ, ਸਿੱਪੀ ਨਾਲ ਜ਼ਿਆਦਾ ਵਧੀਆ ਬਣਦੇ ਨਾ, ਪਤਲੇ ਪਤਲੇ ਜਿਹੇ ਬਣਦੇ।
ਹਾਂ, ਪਤਲੇ ਪਤਲੇ ਬੜੇ ਵਧੀਆ
ਪੱਤੇ ਨਾਲ ਇਹ ਆ ਵੀ ਪੱਤੇ ਨਾਲ ਇਹ ਚੱਕਰ ਪੈਂਦਾ ਵਾ ਵੀ ਸਪਰੈਡ ਨਹੀਂ ਹੁੰਦਾ ਚੰਗੀ ਤਰ੍ਹਾਂ, ਮਤਲਬ ਜਿੱਦਾਂ ਗੁੜ ਦਾ ਚਾਣੀ ਜਿਹੜੀ ਆ ਸਪਰੈਡ ਨਹੀਂ ਹੁੰਦੀ ਚੰਗੀ ਤਰ੍ਹਾਂ, ਇਹ ਕਰਕੇ ਪੱਤੇ ਨਾਲ ਆਪਾਂ ਨਹੀਂ ਬਣਾਉਣ ਡੇ। ਆਪਾਂ ਹੁਣ ਸਿੱਪੀ ਨਾਲ ਕੀਤਾ ਹੈ ਨਾ ਇਹ, ਮਤਲਬ ਸਪਰੈਡ ਕੀਤਾ ਹੈ ਤੇ ਵਧੀਆ ਸਪਰੈਡ ਹੋਇਆ ਤੇ ਐ ਪਤਲਾ ਪੂੜਾ ਬਣਿਆ। ਇਹ ਚੱਕਰ ਹੈਗਾ, ਇਸੇ ਕਰਕੇ ਮੇਰੇ ਖਿਆਲ ਨਾਲ ਸਾਰੇ ਸਿੱਪੀ ਨਾਲ ਬਣਾਉਣ ਡੈ ਪਏ ਹੁਣ ਹੈਂ।
ਵਧੀਆ ਬਣਿਆ ਨਾ।
ਹੂੰ, ਉਹਦੇ ਨਾਲ ਵਧੀਆ ਹੋਣਾ, ਮੋਟਾ ਜਿਹਾ ਲੱਗਣ ਡਿਆ ਮੈਨੂੰ ਥੋੜਾ।
ਨਹੀਂ, ਮੋਟਾ ਨਹੀਂ, ਉਹ ਛੋਟਾ ਬਣਾਇਆ ਮੈਂ।
ਅੱਛਾ,
ਇਹਨਾਂ ਖਿਲਰਿਆ ਜ਼ਿਆਦਾ ਨਾ ਪਾਇਆ ਤੇ ਮੈਂ ਓਨਾ ਹੀ ਆ ਉੱਤੇ ਖਿੱਲਰ ਗਿਆ।
ਹੂੰ, ਇੰਨਾ ਖਿੱਲਰ ਗਿਆ ਜ਼ਿਆਦਾ ਨਾ।
ਇੰਨਾ ਇੰਨਾ ਵਧੀਆ ਲੱਗਿਆ।
ਹੂੰ,
Kheer ਤੇ ਬਣ ਗਈ ਆਪਣੀ।
ਲਓ ਵੀ ਹੁਣ ਮੈਂ ਵੀ ਇੱਕ ਰਾ ਪਾ ਕੇ ਵੇਖਣਾ ਇੱਕ ਪੂੜਾ। ਐਦਾਂ ਹੀ ਅੰਮੀ ਕਰਨਾ ਇਹਨੂੰ, ਐਦਾਂ ਕਰਦਾ ਛੇਦ ਇੱਕ ਚਮਚਾ।
ਉਹ ਚਮਚਾ ਜਾਂ ਘੱਟ ਪਾ ਲਾ, ਜਿੱਦਾਂ ਮਰਜ਼ੀ ਆ, ਕੋਈ ਨਹੀਂ। ਇਹਨੂੰ
ਓਏ ਧਿਆਨ ਨਾਲ
ਓਏ ਹੋਏ ਓਏ ਹੋਏ,
ਕਰਨਾ ਹੱਥ ਤੇਰੇ ਛਿੱਟੇ ਗਿੱਲੇ ਪੈ ਗਏ ਹੋਣੇ।
ਖਿਲਾਰ ਦੋ ਉਹਨੂੰ, ਤੇਲ ਨੂੰ ਖਿਲਾਰ ਦੋ।
ਹਾਂ, ਗਿੱਲੇ ਛਿੱਟੇ ਪੈ ਗਏ ਨੇ ਨਾ।
ਇੰਨਾ ਚਮਚੇ ਨਾਲ ਖਿਲਾਰ ਦੇਣਾ ਵਾ। ਹੁਣ ਉੱਤੇ ਕੜਛੀ ਇੱਕ ਪਾ ਦੇ।
ਲਿਆਓ ਲਿਆਓ, ਇੱਕ ਕੜਛੀ ਪਾਵਾਂ ਮੈਂ, ਇੱਕ ਕੜਛੀ ਪੂਰੀ ਭਰ ਕੇ ਪਾ ਦਾਂ।
ਆਹੋ, ਪਾ ਦੇ ਕੜਛੀ, ਪਾ ਦੇ।
ਇਹ
ਕੜਛੀ ਨਾਲ ਖਿਲਾਰ ਦਿਓ ਸਾਰਾ ਗੋਲ ਗੋਲ।
ਗੋਲ ਗੋਲ ਪਾ ਦੇ।
ਹਾਂ, ਵਿੱਚ ਵੀ, ਸਾਈਡਾਂ ਤੇ ਵੀ। ਹੁਣ ਇਹਨੂੰ ਪਲੇਨ ਕਰ ਦਿਓ।
ਵੇਹਨੇ ਆ ਵੀ ਮੇਰਾ ਪੂੜਾ ਜਿਹੜਾ ਵਾ ਗੋਲ ਬਣਦਾ ਪੂਰਾ।
ਆਹੋ
ਸਪਰੈਡ ਕਰਦਾ।
ਆਹੋ,
ਹਾਂਜੀ।
ਗਿਆਨੀ ਆ ਕਰ ਦੇਣਾ ਨਾ ਉਹਨੂੰ।
ਮਤਲਬ ਲੇਅਰ ਨਹੀਂ ਮੋਟੀ ਹੋਣੀ ਚਾਹੀਦੀ।
ਬਸ ਮੰਮੀ ਬਸ ਵੇਖਿਓ ਸਹੀ ਆ,
ਸਹੀ ਸਹੀ ਵਧੀਆ ਤੇ
ਹੂੰ।
ਪੂਰਾ ਵਧੀਆ ਵਾ।
ਓਕੇ ਮਹਾਰਾਜ।
ਆਲੋ ਚੁੱਪੀ ਲੈ ਲਓ।
ਲਿਆਓ ਸਿੱਪੀ ਨਾ ਕਰਾਂ ਹੁਣ ਮੈਂ
ਹੌਲੀ ਹੌਲੀ ਪਲਟਿਓ, ਹੌਲੀ ਹੌਲੀ, ਕੰਡਿਆਂ ਤੋਂ, ਕੰਡਿਆਂ ਤੋਂ ਹੌਲੀ ਹੌਲੀ
ਪਲਟਾਂ।
ਹੌਲੀ ਹੌਲੀ ਹੌਲੀ।
ਵਿੱਚ ਜੇ ਲੈ ਆਇਓ, ਹੌਲੀ ਹੌਲੀ। ਹੌਲੀ ਹੌਲੀ।
ਛਿੱਟੇ ਨਾ ਪਵਾ ਲਈ ਹੁਣ।
ਆਓ ਓ ਵੇਖੋ, ਵੇਖ ਲਓ ਕਿੰਨੇ ਟੌਪ ਦਾ ਪੂੜਾ ਬਣ ਗਿਆ ਜੀ।
ਵਧੀਆ, ਬਹੁਤ ਵਧੀਆ।
ਹੂੰ।
ਕਲਰ ਵੇਖ ਲਓ, ਕਲਰ ਕਲਰ ਜ਼ਿਆਦਾ ਵਧੀਆ ਆਉਣ ਡਿਆ ਜੀ।
ਕਲਰ ਤੇ ਆਉਣਾ ਹੀ ਆ।
ਵੇਖੋ ਸਹੀ ਗੋਲ ਕਿੰਨਾ ਬਣਿਆ ਵਾ,
ਗੁੜ ਦਾ ਬੜਾ ਵਧੀਆ।
ਵੇਖ ਲਓ। ਓ ਓਹੋ ਜੁੜ ਗਿਆ ਜੇ।
ਨਹੀਂ, ਕੋਈ ਨਹੀਂ ਜੁੜਦਾ।
ਅੱਛਾ ਨਹੀਂ ਜੁੜਦਾ, ਠੀਕ ਠੀਕ ਹੈ, ਪਰ ਕਲਰ ਤੇ ਜ਼ਿਆਦਾ ਸੋਹਣਾ ਆਇਆ ਨਾ ਇਹਦਾ।
ਨਹੀਂ। ਹਾਂ।
ਹੁਣ ਖਾ ਕੇ ਵੇਖਨੇ ਆਪਣਾ ਪੂੜਾ, ਮੈਂ ਆਪ ਹੀ ਖਾ ਕੇ ਵੇਖਣਾ ਜੀ, ਵੇਖਨੇ ਕਿੱਦਾਂ ਦਾ ਟੇਸਟ ਆਉਂਦਾ ਹੈ। ਥੋੜਾ ਕਿ ਤੁਹਾਨੂੰ ਦੇ ਦਾਂਗੇ, ਪਰ ਵਿੱਚੋਂ ਜੇ ਕਮੈਂਟ ਕਰੋਗੇ ਨਾ ਵੀਡੀਓ ਥੱਲੇ, ਥੋੜਾ ਕਿ ਤੁਹਾਨੂੰ ਪੱਕਾ ਦੇਵਾਂਗੇ।
ਆ ਕਰ ਚੱਲਦੇ ਨਾ ਹੈ।
ਥੱਲਾ
ਹੋਰ ਸਾਰ ਨਾ ਨਾ ਦਈ, ਪਹਿਲਾਂ ਕਿੱਡਾ ਵਧੀਆ ਬਣਿਆ ਈ ਉਹ।
ਪਹਿਲੀ ਵਾਰ ਵੇਲੋ ਪੂੜਾ ਬਣਾਇਆ ਮੈਂ, ਹੈ ਜ਼ਿੰਦਗੀ 'ਚ ਜ਼ਿੰਦਗੀ 'ਚ ਵੇਲੋ ਪਹਿਲੀ ਵਾਰ ਪੂੜਾ ਬਣਾਇਆ ਮੈਂ।
ਹੁਣ ਜਾ ਕੇ ਤਾਂ ਆਉਂਦੀ ਆ।
ਸਹੀ ਗੱਲ ਹੈ।
ਬਾਹਰ ਅੰਦਰ ਜਾਣਾ ਹੋਵੇ ਤੇ ਬੰਦਾ ਆਪ ਬਣਾ ਕੇ ਖਾ ਸਕਦਾ ਵਾ।
ਉਹ ਲੋ ਵੀ ਗਾਈਜ਼, ਬਣ ਗਿਆ ਜੇ, ਆਪਾਂ ਪੂੜਾ ਬਣਾਤਾ ਇੱਕ ਅੱਜ
ਹੋਰ
ਤਵੇ ਵਾਲਾ ਪੂੜਾ।
ਵਧੀਆ ਕੇ ਲਿਆ ਪਾ ਇੱਥੇ ਰੱਖ।
ਗੋਲਾਈ ਚੈੱਕ ਕਰੋ। ਇਹ ਮੈਂ ਖਾਣਾ ਜੇ ਪੂੜਾ, ਸਾਈਡ ਤੇ ਰੱਖ ਦੋ।
ਅੱਛਾ।
ਵਧੀਆ ਪੂੜਾ ਬਣ ਗਿਆ। ਮੈਂ ਤੇ ਆਖਿਆ ਹੈ ਨਾ ਉਹਨੂੰ ਘੁੰਮੂਗਾ ਜਾਂ ਮਤਲਬ ਵਿੰਗਾ ਟੇਢਾ ਬਣੂਗਾ ਜਾਂ ਕਾਲਾ ਹੋ ਜਾਊਗਾ, ਪਰ ਸਹੀ ਬਣ ਗਿਆ ਪੂਰਾ। ਲੋ ਵੀ ਗਾਈਜ਼, Kheer ਪਾਤੀ ਜੇ ਆਪਾਂ ਥਾਲੀਆਂ ਦੇ ਵਿੱਚ, ਤੇ ਹੁਣ ਗਰਮੋ ਗਰਮ ਪੂੜੇ ਆਉਣਗੇ ਆਪਣੇ ਲਈ ਖਾਣ ਲਈ, ਤੇ ਆਪਾਂ ਟੇਸਟ ਤੁਹਾਨੂੰ ਦੱਸਦੇ ਆ ਕਿੱਦਾਂ ਦੇ ਆਪਾਂ ਪੂੜੇ ਬਣਾਏ ਆ।
ਆਏ ਆ।
ਤੇ ਬਾਕੀ ਆਪਾਂ ਤੁਹਾਨੂੰ ਦੱਸ ਤੇ ਦਿੱਤਾ ਹੀ ਆ ਵੀ ਕੀ ਕੀ ਪੈਂਦਾ ਵਾ ਜਾਂ ਕਿੰਨਾ ਟਾਈਮ ਕਿੱਦਾਂ ਰੱਖਣਾ ਵਾ, ਸਾਰਾ ਕੁਝ ਦੱਸਤਾ ਆਪਾਂ ਤੁਹਾਨੂੰ। ਸੋ ਆ ਘਰੇ ਵੀ ਘਰੇ ਆਪਣੇ ਵੀ ਜ਼ਰੂਰ ਟਰਾਈ ਕਰਿਓ, ਇਦਾਂ ਪੂੜੇ ਬਣਾਇਓ। ਤੇ ਜ਼ਿਆਦਾ ਵੀ ਇਹ ਸਾਉਣ ਦੇ ਵਿੱਚ ਬਣਾਈਦੇ ਨਾ ਪੂੜੇ, ਸਾਉਣ ਮਹੀਨੇ ਦੇ ਵਿੱਚ ਪੂੜੇ ਬਣਾਈਦੇ ਜੇ
ਹਾਂ। Kheer ਪੂੜੇ ਅਸੀਂ ਤੇ ਸਾਰਾ ਸਾਉਣ ਲੰਘ ਚੱਲਿਆ ਵਾ, ਤੂੰ ਸਾਡਾ ਟਾਈਮ ਨਹੀਂ ਲੱਗਾ ਬਣਾਉਣ ਦਾ।
Kheer ਤੇ ਪੂੜੇ ਹੈ। ਹਾਂ, ਮਿਸਤਰੀਆਂ ਦਾ ਕਰਕੇ ਸਾਡਾ ਟਾਈਮ ਨਹੀਂ ਸੀ ਲੱਗਾ ਵੀ ਮਿਸਤਰੀ ਲੱਗੇ ਸੀ ਘਰੇ, ਇਹ ਕਰਕੇ ਮਤਲਬ ਹੁਣ ਆਪਾਂ ਅੱਜ ਬਣਾਏ ਆ ਪੂੜੇ।
ਹਾਂ।
ਤੁਸੀਂ ਕੀ Kheer ਪੂੜੇ ਖਾਣੇ ਆ?
ਹਾਂ।
ਹੈ?
ਹਾਂ।
ਠੀਕ ਆ।
ਨਹੀਂ, ਓਦਾਂ।
ਕਿੱਦਾਂ?
ਓਦਾਂ।
ਇਦਾਂ ਖਾਣੇ ਆ? ਠੀਕ ਆ, ਚਲੋ ਤੁਸੀਂ ਟੇਸਟ ਦੱਸਣਾ, ਠੀਕ ਆ? ਤੁਹਾਨੂੰ ਦਿੰਨੇ ਕੀ ਪੂੜੇ ਦਿੰਨੇ ਆ ਤੇ ਤੁਸੀਂ ਦੱਸਣਾ, ਠੀਕ ਹੈ, ਕਿੱਦਾਂ ਦੇ ਬਣੇ ਆ। ਲੋ ਵੀ ਗਾਈਜ਼, ਆਪਣੇ ਪੂੜੇ ਆ ਚੁੱਕੇ ਆ। ਸੋ ਮੇਰੀ ਪਲੇਟ ਵੇਖ ਲਓ ਤੇ ਮੇਰਾ ਪੂੜਾ ਆ ਪਿਆ ਜੀ ਗੋਲ ਜਿਹੜਾ ਆਪਾਂ ਬਣਾਇਆ ਸੀ।
ਦੇ ਦੇ ਮੈਨੂੰ।
ਦੇ ਦਿਓ ਡੈਡੀ ਇਹਨੂੰ।
ਅੱਧਾ ਦੇ ਦੋ।
ਅੱਧਾ ਖਾਣਾ ਵਾ?
ਨਹੀਂ, ਉਹਦਾ ਦੇ ਦੋ।
ਐਦਾਂ ਹੀ ਦੇ ਦਈਏ ਤੈਨੂੰ?
ਹਾਂ।
ਪੂਰਾ ਪੂਰਾ ਦੇ ਦਈਏ?
ਖਾਓ ਨਾ।
ਚੱਲ ਖਾ ਲਾ, ਚੱਲ ਖਾ ਲਾ।
ਖਾ ਲਓ, ਖਾ ਮੂੰਹ
ਚੱਲ ਖਾ ਕੇ ਦੱਸ ਕਿੱਦਾਂ ਦਾ ਲੱਗਾ ਪੂੜਾ, ਖਾ ਕੇ ਦੱਸ, ਤੂੰ ਦੱਸ ਪਹਿਲਾਂ ਖਾ ਕੇ
ਖਾ ਕੇ ਦੱਸੋ। ਸਵਾਦੀ ਹੈ?
ਹਾਂ।
ਵਾਹ।
ਕਿੱਦਾਂ ਦਾ ਵਾ ਪੂੜਾ, ਸਵਾਦ ਆ ਕਿੰਨਾ ਕੁ?
ਬਹੁਤ।
ਬਹੁਤ ਜ਼ਿਆਦਾ। ਠੀਕ ਆ, ਚੱਲ ਕਹਿ ਦੇ, ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ,
ਵੀਡੀਓ ਚੈਨਲ ਤੇ ਸਬਸਕ੍ਰਾਈਬ ਕਰੋ।
ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ ਠੀਕ। ਲਓ ਵੀ ਆ ਚੁੱਕਾ ਆਪਣਾ ਪੂੜੇ।
ਮੈਨੂੰ ਇਦਾਂ ਬੜੇ ਸਵਾਦ ਲੱਗਦੇ ਇਦਾਂ ਇਦਾਂ।
ਡੈਡੀ ਇੱਕ ਗੱਲ ਦੱਸੋ, ਮੈਂ ਤੁਹਾਨੂੰ ਪੂੜਾ ਵਿਖਾ ਲਾਂ ਜਿਹੜਾ ਮੈਂ ਬਣਾਇਆ ਵਾ।
ਹਾਂ ਹਾਂ,
ਆਹ ਵੇਖੋ, ਚੈੱਕ ਕਰੋ, ਆ ਜੇ ਵੇਖੋ ਮੇਰਾ ਪੂੜਾ ਵੇਖੋ,
ਵੇਖ ਕਿੱਡਾ ਸ਼ਾਦੀ ਵਾਕਿਆ ਬਹੁਤ ਵਧੀਆ ਹੈ, ਬੜਾ ਟੌਪ ਹੈ ਤੇ।
ਹੈਂ ਹਨਾ ਵਧੀਆ ਬਣਿਆ ਨਾ?
ਆਹਾ ਹਾਂ
ਵੇਖ ਲਓ, ਪਹਿਲੀ ਵਾਰ ਬਣਾਇਆ ਜੇ ਮੈਂ, ਵਧੀਆ ਬਣਿਆ ਪੂੜਾ। ਬਾਕੀ ਆਪਾਂ ਟੇਸਟ ਕਰਦੇ ਆਂ, ਵੇਹਨੇ ਆ ਕਿੱਦਾਂ ਦਾ ਵਾ। ਆਪਣਾ ਪੂੜਾ ਪਹਿਲੀ ਵਾਰ ਖਾ ਕੇ ਵੇਹਨੇ ਆ।
ਹਾਂ
ਬਹੁਤਾ ਘੈਂਟ ਆ, ਨਾ ਜ਼ਿਆਦਾ ਮਿੱਠਾ ਵਾ ਨਾ ਜ਼ਿਆਦਾ ਫਿੱਕਾ ਵਾ, ਮੀਡੀਅਮ ਮਿੱਠਾ ਵਾ, ਬੜਾ ਸਵਾਦ ਬਣਿਆ ਪੂੜੇ।
ਹਾਂ।
ਐਂਡ ਗੱਲਬਾਤ।
ਨੋ।
ਮੰਤ ਤੈਨੂੰ ਸਵਾਦ ਲੱਗੇ ਨਾ ਪੂੜਾ? ਚਲਾ ਮੇਰੇ ਕੋ ਆ, ਮੈਂ ਦਿੰਦਾ ਤੈਨੂੰ ਪੂੜਾ, ਚੱਲ ਆ ਜਾ ਮੇਰੇ ਕੋ ਨਾ।
ਪਾਪਾ ਜਾ ਚਾਚੂ
ਨਹੀਂ ਕਿਉਂ?
ਦਾਦੀ ਕੋਲ।
ਡੈਡੀ ਕੋਲ,
ਅੱਛਾ ਡੈਡੀ ਕੋਲ ਖਾਣਾ ਵਾ। ਹੂੰ ਹੂੰ ਸਵਾਦ ਨਾ ਪੂੜੇ।
ਇਹ ਡੈਡੀ ਕੋਲ ਖਾਂਦਾ। ਸਵਾਦ
ਇਹਨਾਂ ਵੀ ਕਈ ਵਾਰ ਹੁੰਦਾ ਵੀ ਮਿੱਠਾ ਵੱਧ ਪੈ ਜਾਂਦਾ ਜਾਂ ਘੱਟ ਪੈ ਜਾਂਦਾ ਵਾ।
ਬਹੁਤ ਟੌਪ ਨਾ ਵੱਧ।
ਜਿੰਨਾ ਚਾਹੀਦਾ ਨਾ ਮਿੱਠਾ ਮਤਲਬ ਨੋਰਮਲ ਬੰਦੇ ਲਈ ਤੇ ਓਨਾ ਹੈਗਾ, ਮਤਲਬ ਪੂਰੇ ਘੈਂਟ ਆ,
ਹਾਂ, ਨਾ ਵੱਧ ਨਾ ਘੱਟ।
ਨਾ ਵੱਧ ਆ ਮਿੱਠਾ ਨਾ ਘੱਟ ਆ, ਜੈਨੂਅਨ ਮਿੱਠਾ ਜਿੰਨਾ ਹੋਣਾ ਚਾਹੀਦਾ ਓਨਾ ਪੂਰਾ ਸਵਾਦ।
ਹਾਂ।
ਲੋ ਵੀ ਗਾਈਜ਼, ਪੂੜੇ ਖਾ ਕੇ ਤੇ ਆਪਾਂ ਹੋ ਗਏ ਹੁਣ ਫ੍ਰੀ। ਤੇ ਤੁਹਾਨੂੰ ਪਤਾ ਆ ਰੋਟੀ ਰਾਟੀ ਖਾ ਕੇ ਆਪਾਂ ਕਰੀਦੀ ਆ ਸੈਰ ਕੋਠੇ ਤੇ ਆਣ ਕੇ। ਸੋ ਮੇਰਾ ਇਹੋ ਹੁੰਦਾ ਵੀ ਰੁਟੀਨ ਨਾ ਹੀ ਟੁੱਟੇ, ਸੈਰ ਰੋਜ਼ ਦੀ ਰੋਜ਼ ਹੋਈ ਜਾਵੇ। ਤੇ ਜਿੰਨਾ ਵੀ ਆਪਾਂ ਖਾਧਾ ਪੀਤਾ ਹੁੰਦਾ ਵਾ, ਨਾਲੇ ਪੂੜੇ ਹੁੰਦੇ ਥੋੜ੍ਹੇ ਭਾਰੇ ਆ, ਤੇ ਇਸ ਕਰਕੇ ਮੈਂ ਸੈਰ ਕਰੂੰਗਾ ਅੱਜ, ਥੋੜ੍ਹਾ ਟਾਈਮ ਵੱਧ ਲਾਊਂਗਾ ਸੈਰ ਤੇ, ਕਿਉਂਕਿ ਪਚਾਉਣੇ ਵੀ ਆ। ਰਾਤ ਦਾ ਟਾਈਮ ਆ, ਕਾਫੀ ਟਾਈਮ ਹੋ ਚੁੱਕਾ ਹੁਣ ਤੇ। ਸੋ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਸਾਡਾ ਕਿੱਦਾਂ ਦਾ ਲੱਗਾ, ਤੇ ਇਹ ਦੱਸਿਓ ਵੀ ਜਿੱਦਾਂ Food ਦਾ ਆਪਾਂ ਅੱਜ ਬਣਾਇਆ ਵਾ ਜਾਂ Kheer ਪੂੜੇ ਦਾ ਬਣਾਇਆ ਵਾ, ਸੋ ਤੁਹਾਨੂੰ ਕਿੱਦਾਂ ਦੇ ਇਹ ਵਲੌਗ ਜੇ ਚੰਗਾ ਲੱਗਾ ਤੇ ਇਹਦੇ ਉੱਤੇ ਆਪਾਂ ਹੋਰ ਵਲੌਗ ਬਣਾਵਾਂਗੇ Food ਲਾਈਨ ਦੇ ਵਿੱਚ। ਤੇ ਇੱਕ ਗੱਲ ਹੋਰ ਆ, ਜੇ ਤੁਹਾਨੂੰ ਪੂੜੇ ਵਾਲਾ ਅੱਜ ਮਤਲਬ ਇਹਨੂੰ ਵਿਊ ਜਾਂਦੇ ਆ, ਜਿੱਦਾਂ ਮਤਲਬ ਤੁਸੀਂ ਕਮੈਂਟ ਕਰਦੇ ਹੋ ਵੀ ਹਾਂ ਵੀ ਉਹ ਮਾਲ ਪੂੜੇ ਵੀ ਬਣਾਓ, ਉਹ ਵੀ ਆਪਾਂ ਤੁਹਾਨੂੰ ਕਿਸੇ ਦਿਨ ਮਤਲਬ ਮਾਲ ਪੂੜੇ ਬਣਾ ਕੇ ਦੱਸਾਂਗੇ ਵੀ ਹਾਂ ਕਿੱਦਾਂ ਬਣਦੇ ਆ, ਕੀ ਕੀ ਪਾਉਣਾ ਪੈਂਦਾ, ਕੀ ਕੀ ਕਰਨਾ ਪੈਂਦਾ, ਕੀ ਪ੍ਰੋਸੈਸ ਹੁੰਦਾ ਉਹਦਾ, ਸਾਰਾ ਦੱਸਾਂਗੇ ਆਪਾਂ। ਤੇ ਬਾਕੀ ਐ ਇਸ ਵਕਤ ਤੇ ਢਿੱਡ ਫੁੱਲ ਹੋ ਗਿਆ ਪੂਰਾ। ਹੁਣ ਸੈਰ ਕਰਕੇ ਮਤਲਬ ਫੇਰ ਫੇਰ ਆਪਾਂ ਐਡੀਟਿੰਗ ਵੀ ਕਰਨੀ ਆ ਇਹ ਵਲੌਗ ਦੀ, ਅੱਜ ਦੇ ਵਲੌਗ ਦੀ। ਸੋ ਬਾਕੀ ਮਿੱਤਰੋ, ਭਰਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼-ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਬਾਏ ਬਾਏ ਤੇ ਸਤਿ ਸ੍ਰੀ ਅਕਾਲ।